ਭਾਜੀ।
ਓਏ ਮੰਮੀ।
ਭਾਜੀ।
ਉਹ ਤੂੰ ਬੰਦਾ ਕੀ ਆ ਓਏ?
ਕੰਮ ਤੇ ਲਵਾਉਣਾ ਇਹਨੂੰ ਭਾਜੀ।
ਕਿਹਨੂੰ?
ਇਹਨੂੰ।
ਕੰਮ ਤੇ ਲੱਗਣਾ?
ਹਾਂ, ਹਾਂਜੀ।
ਜਲਦੀ ਬੋਲ ਭਰਾਵਾ, ਹੋਰ ਵੀ ਕੰਮ ਕਰਨੇ। ਮੇਰੀ ਗੱਲ ਸੁਣ, ਤੇਰਾ ਨਾਂ ਕੀ ਓਏ?
ਹਨੀ।
ਹਨੀ।
ਸਕੇ ਭਰਾ ਲੱਗਦੇ ਹੋ।
ਸਨੀ।
ਹਨੀ ਨਾਮ ਆ ਇਹਦਾ ਨਾਂ।
Funny.
ਹਨੀ ਆ। ਅੰਮ ਤੇ ਹਗਣਾ ਵਾ।
ਸਾਲਾ ਹੱਗਣਾ ਵਾ ਇੱਥੇ। ਉਹ ਚਲੋ ਚੱਲ, ਅਸੀਂ ਨੀ ਰੱਖਣਾ।
ਲੱਗਣਾ ਵਾ।
ਅੱਛਾ, ਪਹਿਲਾਂ ਕੀ ਕਰਦਾ ਸੀ?
ਤੰਗ।
ਸਾਨੂੰ ਵੀ ਕਰੂਗਾ ਫਿਰ, ਲੈ ਜਾ ਵੀਰੇ ਨੂੰ।
ਬਾਹਰ ਤਾਂ ਕੰਮ ਹੀ ਕਰੂਗਾ।
ਫਿਰ ਬਾਹਰ ਕਰਾ ਨਾ, ਇੱਥੇ ਕੀ ਲੈ ਕੇ ਆਇਆ? ਚੱਲ ਬਾਹਰ ਚੱਲ।
ਓਏ।
ਹੋਕਰੀ ਆਈਦੀ ਆ।
ਕਿਹੜੀ ਛੋਕਰੀ ਚਾਹੀਦੀ ਤੈਨੂੰ? ਸਾਲਾ ਮੈਨੂੰ ਨਹੀਂ ਮਿਲੀ, ਇੰਨੇ ਸਾਲ ਹੋ ਗਏ।
ਨੌਕਰੀ।
ਨੌਕਰੀ ਚਾਹੀਦੀ ਆ?
ਚੁੱਪ ਰਹਿ ਤੈਨੂੰ, ਚੁੱਪ ਕਰ। ਕੁਛ ਵੀ ਕਰਾ ਕੇ ਦੇਖ ਲਓ।
ਹਾਂ।
ਕਰ ਦੇਗਾ।
ਮੈਂ ਆਪਣਾ ਬੁਰਸ਼ ਆਪੇ ਕਰਦਾ, ਇੱਥੇ ਕਿਉਂ ਕਰਾਵਾਂ?
ਕੁਛ ਵੀ ਕਰਾ ਕੇ ਦੇਖ ਲਓ।
ਅੱਛਾ, ਚਰਖਾ ਵੀ ਕੱਤ ਲੈਣਾ ਓਏ?
ਝਾੜੂ ਮਾਰਦਾ।
ਅੱਛਾ, ਝਾੜੂ ਮਾਰਦਾ। ਝਾੜੂ ਮਾਰਨਾ ਆਉਂਦਾ? ਆ ਫੜ, ਲਾ ਕੇ ਦਿਖਾ। ਝਾੜੂ ਮਾਰ, ਮਾਰ ਝਾੜੂ।
ਝਾੜੂ ਮਾਰ ਦੇ।
ਮਾਰ ਝਾੜੂ। ਅੱਗੇ ਵੀ ਕਰਦਾ ਰਹਿੰਦਾ, ਕੰਮ ਕਰਦਾ ਏਦਾਂ?
ਝਾੜੂ ਮਾਰੂਗਾ।
ਮਾਰ ਲੈਂਦਾ?
ਝਾੜੂ ਮਾਰ ਦੇ।
ਮਾਰ ਯਾਰ, ਮਾਰ ਦੇ। ਇੱਥੇ ਮਾਰਿਆ ਸਾਲੇ ਨੇ।
ਆਪ ਹੀ ਕਿਹਾ ਸੀ ਮਾਰ ਦੇ, ਮਾਰਤਾ ਉਹਨੇ।
ਓਏ ਆ ਝਾੜੂ ਫੇਰਨ ਨੂੰ ਕਿਹਾ ਸੀ, ਫੇਰ।
ਪਹਿਲਾਂ ਦੱਸਿਆ ਕਰੋ ਫਿਰ।
ਫੇਰ ਯਾਰ ਝਾੜੂ ਕੱਢ ਦੇ, ਮਿੱਟੀ ਸਾਰੀ ਬਾਹਰ ਕੱਢ ਦੇ।
ਫਿਰ ਦੇ।
ਫੇਰ ਓਏ ਸਾਲੇ ਪੇਂਟਿੰਗ ਨਹੀਂ ਕਰਨੀ। ਓ ਝਾੜੂ ਚਲਾ, ਚਲਾ ਝਾੜੂ ਚਲਾ, ਚਲਾ।
ਏ ਚਲਾਊਗਾ ਹੁਣ ਦੇਖ। ਚਲਾ ਤਾਂ ਰਿਹਾ।
ਓਏ 50,000 ਤੇ 50,000 ਕਿੰਨੇ ਹੁੰਦੇ ਆ?
25,000।
ਤੁਹਾਡੇ ਮੂੰਹ ਤੇਰੇ ਕਿੰਨੇ ਹੁੰਦੇ ਆ?
15,000 ਹੁੰਦੇ ਆ।
ਇਹਨੂੰ ਨਹੀਂ ਪਤਾ, ਮੈਂ ਸਮਝਦਾਰ।
ਜੇ ਲੱਖ ਹੁੰਦਾ ਨਾ ਲੱਖ, ਦੋਨਾਂ ਦੇ ਲਾਨਤ ਸੀ ਇਕੱਠੀ ਹੋਈ। ਸ਼ਕਲੋਂ ਵੀ ਨਹੀਂ ਲੱਗ ਰਹੇ ਤੁਸੀਂ ਸਮਝਦਾਰ।
ਕੋਈ ਹੋਰ ਕੰਮ ਕਰਾ ਕੇ ਦੇਖੋ।
ਹੋਰ ਕੀ ਕਰਾਵਾਂ? ਜਿਹੜਾ ਆਹ ਤਾਂ ਪੱਟੀ ਮੇਸ ਕਰਤਾ ਨਾ ਝਾੜੂ ਵਾਲਾ ਤਾਂ।
ਕੱਪੜਾ ਮਰਵਾਓ, ਕੱਪੜਾ ਬਹੁਤ ਵਧੀਆ ਮਾਰਦਾ।
ਕੱਪੜਾ ਆ ਬੇਟੇ, ਕੱਪੜਾ ਦਿਓ, ਕੱਪੜਾ ਦਿਓ ਕੋਈ।
ਹਾਂ।
ਕੱਪੜਾ ਮਾਰ ਲੇਗਾ ਨਾ?
ਅਪਲਾ ਦੇ ਦੋ, ਅਪਲਾ ਦੇ ਦੋ।
ਹਾਂ ਆਪਲਾ, ਹਾਂ ਤੈਨੂੰ ਚੱਪਲਾਂ ਦੇ ਦਈਏ।
ਵਧੀਆ ਵਧੀਆ ਮਾਰੀ।
ਕੀ ਗੱਲ ਕਰੀ ਜਾਂਦਾ ਓਏ?
ਉਹ ਮੈਂ ਸਿਖਾਉਂਦਾ ਰਹਿੰਦਾ ਨਾ।
ਕੱਪੜਾ ਮਾਰ, ਮਾਰ ਕੱਪੜਾ।
ਇਹ ਬਿਨਾਂ ਤੋਂ ਮਾਰ ਕੇ ਦਿਖਾ ਪਹਿਲਾਂ। ਇੱਕ
ਜੇ ਹੁਣ ਕੋਈ ਗਲਤੀ ਕੀਤੀ ਨਾ, ਛਿੱਤਰ ਤੇਰੇ ਪੈਣੇ, ਵੱਡਾ ਤੂੰ ਆ।
ਹਿਲਕਣ ਵਾਲਾ ਆ, ਹਿਲ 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 ਹਿਲਕਣ ਵਾਲਾ।
ਹਾਂ ਹੇ, ਹਾਂ ਕੱਪੜਾ ਚੰਗੀ ਤਰ੍ਹਾਂ ਮਾਰ, ਚੰਗੀ ਤਰ੍ਹਾਂ,
ਛਿੜਕਣਾ ਕੱਪੜਾ ਇਹ ਦਮ ਚੰਗੀ ਤਰ੍ਹਾਂ ਮਾਰ ਦੇ ਕੱਪੜਾ, ਚੰਗੀ ਤਰ੍ਹਾਂ ਮਾਰ ਦੇ, ਮਾਰ ਮਾਰ ਦੇ।
ਚੰਗੀ ਤਰ੍ਹਾਂ ਮਾਰ, ਮਾਰ ਦੇ।
ਤਾਲਾ ਬੇਇੱਜ਼ਤੀ ਕਰਾਈ ਜਾਂਦਾ ਮੇਰੀ। ਇੱਥੇ ਮਾਰ, ਮਾਰੇ ਕਾ ਭਾਜੀ, ਮਾਰ ਮਾਰ। ਕੀ ਕਰੀਏ ਭਾਜੀ? ਸੌਰੀ, ਇੱਧਰ ਇੱਕ ਮਿੰਟ ਦਿਓ ਮੈਨੂੰ। ਸਾਲਾ ਪਹਿਲਾਂ ਕੋਈ ਕੰਮ ਨਹੀਂ ਦਿੰਦਾ, ਮੈਂ ਮਸਾਂ ਲੈ ਕੇ ਆਇਆ ਤੈਨੂੰ। ਕੰਮ ਕਰ ਲਾ,
ਉਹੀ ਤਾਂ ਹਿੱਤਾ ਜਾਣਨੇ ਉਹ ਜੋ ਹੋਇਆ ਹਾਲ ਤਾਂ ਹਿੱਤਾ ਵਾ।
ਕਰ ਲਾ, ਉੱਥੇ ਜਾ ਕੇ ਕਰ ਲਈ ਐ। ਅੱਜ ਦਾ ਕੀਤਾ ਭਾਜੀ, ਕੋਈ ਹੋਰ ਕੰਮ ਦੱਸੋ। ਅਰੇਗਾ
ਹੋਲਮ ਅਸਲੋਂ ਨਾ ਆ।
ਬੋਲੀਆਂ ਪਾਣੀਆਂ ਆਉਂਦੀਆਂ ਪਾ।
ਠੀਕ ਆ। ਅਰੇ
ਹਾਲੇ ਤਾਂ ਹਿਲੇ ਮੇਲੇ ਹਾਕਿਆਂ ਨੇ ਹਾਏ, ਇੱਕੋ ਹਵੀ ਤੋਂ ਉਹਦੇ ਹੱਲ ਦਾਣੇ ਜਦੋਂ ਹਲਦਾ ਤੇ ਹਾਲੇ ਹਾਲੇ ਹੱਲਦਾ ਨੀ ਜਦੋਂ ਹਲਦਾ ਤੇ
ਜਦ ਲਾਦਾ ਤੇ ਰਾਜਾ ਨੀ, ਰਾਜਾ ਨੇ, ਰਾਜਾ ਨੀ।
ਉਹਦਾ ਪਤਾ ਨਹੀਂ ਅੜਦਾ, ਤੁਸੀਂ ਦੋਨੇ ਬਹੁਤ ਅੜਦੇ।
ਹਲਦਾ ਨੀ।
ਤੁਹਾਡੀ ਸੀਡੀ ਫਸੀ ਮੈਨੂੰ ਲੱਗਦਾ, ਟੇਪ ਰਿਕਾਰਡ ਤੁਹਾਡਾ ਪੁਰਾਣਾ ਹੋ ਗਿਆ, ਹੈਡ ਚੇਂਜ ਹੋਣ ਵਾਲਾ ਤੁਹਾਡਾ। ਤੁਹਾਡੀ ਉਹ ਭੈਣ ਉਹ ਗਾਲ ਨਿਕਲਣੀ ਮੇਰੇ ਮੂੰਹੋਂ, ਮੈਂ ਦੱਸੀ ਜਾਂਦਾ।
ਫਿਰ ਅੱਜ ਹੋਕਲੀ ਅੱਕੀ ਨਾ, ਹੋਕਲੀ ਅੱਕੀ
ਹਾਂ ਛੋਕਰੀ ਪੱਕੀ ਚ।
ਨੌਕਰੀ ਪੱਕੀ
ਆ।
ਐ ਕਰੋ ਫਿਰ, ਐ ਕਰੋ, ਐ ਕਰੋ, ਐ ਕਰੋ।
ਆਜੋ ਐ ਕਰੋ ਹਾਲਾ ਯਾਰ ਅਨਖਾ
ਤੈਨੂੰ ਸ਼ੂ ਛਲਿਕਾ ਖੇਡਣਾ ਆਂਦਾ? ਸ਼ੂ ਛਲਿਕਾ ਆਂਦਾ?
ਮੈਨੂੰ ਆਉਂਦਾ।
ਆਂਦਾ। ਐ ਤੂੰ ਅੱਗੇ ਭੱਜ, ਤੈਨੂੰ ਤੂੰ ਫੜ ਕੇ ਦਿਖਾ।
ਇਹ ਲਵਾਂਗੇ ਕੰਮ ਦੇ ਆਲਾ ਯਾਰ ਅਨਖਾ
ਹਾਂ ਹਾਂ ਪੈਸੇ ਲਵਾਂਗੇ, ਭੱਜ। ਠੀਕ ਹੈ ਚੱਲ।
ਇੱਧਰ ਨੂੰ ਭੱਜਣਾ,
ਓਵਰ ਟਾਈਮ ਦਾ ਐਡਵਾਂਸ
ਹਾਂ ਭੱਜ ਕੇ ਦਿਖਾ ਚੱਲ।
ਠੀਕ ਹੈ।
ਭੱਜ।
ਇਹਦੀ ਓਲੋ
ਡੈਡੀ ਸਟੈਡੀ ਇੰਡੀਆ ਦਫਾ ਹੋ।
ਇੱਧਰ ਆ ਪੈ ਗਈ ਸੀ।
ਹਾਲੇ ਤਾਂ ਹਿਲੇ ਮੇਰੇ ਹਾਕਿਆਂ ਨੇ ਹਾਏ। ਓਏ ਯਾਰ।